ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਐਜ਼ ਅ ਡੋਨਰ ਅਪੀਲ ਕਰਨ ਡਿਆ ਅੰਮ੍ਰਿਤਸਰ ਵਾਸੀਆਂ ਨੂੰ, ਜਿਹੜੇ ਵੀ ਇੱਥੋਂ ਲੰਘ ਰਹੇ। ਅਸੀਂ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਕੈਂਪ ਲੱਗਾ ਹੋਇਆ ਹੈ ਤੇ ਜਿਨ੍ਹਾਂ ਦਾ ਵੀ ਅੱਗਿਓਂ ਲੰਘਣ ਡੇ ਆ, ਵੇਖ ਕੇ ਉਹ ਪਲੀਜ਼ ਆਪਣਾ ਖੂਨਦਾਨ ਕਰਨ। ਇਹ ਬਹੁਤ ਵਧੀਆ ਉਪਰਾਲਾ ਆਜ਼ਾਦ ਦਲ ਸਟੂਡੈਂਟ ਜਥੇਬੰਦੀ ਵੱਲੋਂ ਅਤੇ ਭਾਈ ਘਨਈਆ ਜੀ ਐਨਜੀਓ ਦੇ ਸਹਿਯੋਗ ਨਾਲ ਸ- ਅ, ਵਧੀਆ ਸਾਰੇ ਖੂਨਦਾਨ ਕਰ ਰਹੇ ਨੇ। ਮੈਂ ਵੀ ਕੀਤਾ ਹੈ ਤੇ ਸਾਰਿਆਂ ਨੂੰ ਅਪੀਲ ਆ ਵੀ ਜ਼ਰੂਰ ਆਓ।
ਇਹ ਜਥੇਬੰਦੀਆਂ ਵੱਲੋਂ ਜਿਹੜਾ ਇਹ ਜਿਹਾ ਉਪਰਾਲਾ ਕੀਤਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਥੇਬੰਦੀਆਂ ਵੱਲੋਂ ਬਹੁਤ ਵਧੀਆ ਉਪਰਾਲਾ। ਸਾਰੀ ਜਥੇਬੰਦੀਆਂ ਨੂੰ ਵੱਧ ਚੜ੍ਹ ਕੇ ਖੂਨਦਾਨ ਕੈਂਪ 'ਚ ਵਾਧਾ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਸਰਕਾਰੀ ਹਸਪਤਾਲ ਆ, ਇਹਨਾਂ 'ਚ ਡਾਇਲਸਿਸ ਦੇ ਕੇਸਿਸ ਬਹੁਤ ਜ਼ਿਆਦਾ ਆ ਰਹੇ ਨੇ ਅੱਜ ਕੱਲ੍ਹ ਤੇ ਖੂਨ ਬਹੁਤ ਘੱਟ ਆ। ਇਸ ਕਰਕੇ ਜਿਹੜੀ ਜਥੇਬੰਦੀਆਂ, ਉਹਨਾਂ ਨੂੰ ਆ ਖੂਨਦਾਨ ਕੈਂਪ ਵੱਧ ਤੋਂ ਵੱਧ ਲਗਾਉਣੇ ਚਾਹੀਦੇ, ਜਿਹਦੇ ਕਰਕੇ ਜਿਹੜੇ ਖੂਨ ਦੀ ਕਮੀ ਆ ਹਸਪਤਾਲਾਂ ਵਿੱਚ, ਉਹ ਪੂਰੀ ਹੋ ਸਕੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਹੁਣੇ ਆਪਣਾ ਬਲੱਡ ਡੋਨੇਟ ਕਰਕੇ ਹਟਿਆ ਤੇ ਮੇਰਾ ਨਾਮ ਜੈਵੀਰ ਸਿੰਘ ਹੈ ਤੇ ਮੈਂ ਸਾਰੇ ਸਟੂਡੈਂਟਸ ਨੂੰ, ਯੂਨੀਵਰਸਿਟੀ ਤੇ ਅੰਮ੍ਰਿਤਸਰ ਦੇ ਲੋਕ ਜਿਹੜੇ ਇਸ ਚੈਨਲ ਦੇ ਥਰੂ ਨਾਲ ਜੁੜੇ ਆ, ਤੇ ਸਾਰਿਆਂ ਨੂੰ ਆ ਅਪੀਲ ਕਰਦਾ ਕਿ ਇੱਥੇ ਆ ਕੇ ਬਲੱਡ ਡੋਨੇਟ ਕਰੋ ਆਪਣਾ। ਤੇ ਇਹ ਕੋਈ ਪੋਲੀਟੀਕਲ ਮੈਟਰ ਨਹੀਂ ਹੈ, ਤਾਂ ਇਸ ਖੂਨ ਦਾ ਕਲਰ ਸੇਮ ਹੈ ਸਾਰਿਆਂ ਦਾ ਹੀ, ਤੇ ਆਪਾਂ ਸਾਰਿਆਂ ਨੂੰ ਖੂਨ ਡੋਨੇਟ ਕਰਨਾ ਚਾਹੀਦਾ ਤਾਂ ਕਿ ਕੋਈ ਜਿਹਨੂੰ ਲੋੜਵੰਦ ਹੈ ਤੇ ਉਹਨੂੰ ਖੂਨ ਟਾਈਮ ਨਾਲ ਮਿਲ ਸਕੇ। ਅੱਜ ਕੱਲ੍ਹ ਕਾਫੀ ਗਵਰਨਮੈਂਟ ਹਸਪਤਾਲ ਬਲੱਡ ਦੀ ਸ਼ਾਰਟੇਜ ਹੋ ਰਹੀ ਤੇ ਕਾਫੀ ਸਾਰਿਆਂ ਨੂੰ, ਯੂਨੀਵਰਸਿਟੀ ਸਟੂਡੈਂਟਸ ਨੂੰ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਥੇ ਆ ਕੇ ਬਲੱਡ ਡੋਨੇਟ ਕਰਨਾ ਚਾਹੀਦਾ ਤਾਂ ਕਿ ਗਰੀਬਾਂ ਦੀ ਮਦਦ ਹੋ ਸਕੇ ਵੱਧ ਤੋਂ ਵੱਧ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਨਾਲ। ਤੇ ਅੱਜ ਅਸੀਂ ਇੱਥੇ ਯੂਨੀਵਰਸਿਟੀ 'ਚ ਆਜ਼ਾਦ ਸਟੂਡੈਂਟ ਆਰਗਨਾਈਜੇਸ਼ਨ ਨੇ ਇੱਥੇ ਇੱਕ ਉਪਰਾਲਾ ਕੀਤਾ ਹੋਇਆ ਜੀ, ਯੂਨੀਵਰਸਿਟੀ ਮੇਨ ਗੇਟ ਤੇ ਬਲੱਡ ਕੈਂਪ, ਮਤਲਬ ਬਲੱਡ ਬੈਂਕ ਦਾ ਕੈਂਪ ਲਗਾਇਆ ਹੋਇਆ ਇੱਥੇ ਤੇ ਉਪਰਾਲਾ ਕੀਤਾ ਸੀਗਾ ਤੇ ਬਹੁਤ ਵਧੀਆ ਨੌਜਵਾਨ ਵੀਰਾਂ ਵੱਲੋਂ, ਸਾਡੇ ਵੱਡੇ ਭਰਾਵਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਦੇ ਮਿਲ ਰਿਹਾ ਸਾਨੂੰ ਤੇ ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਜੇ, ਸਾਰੇ ਵੀਰ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੇ ਨੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਵੀ ਮਤਲਬ ਅਪੀਲ ਕਰਦਾ ਇੱਥੇ ਅੰਮ੍ਰਿਤਸਰ ਵਾਸੀਆਂ ਨੂੰ ਵੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਮੇਨ ਗੇਟ ਤੇ ਆ ਕੇ ਜ਼ਰੂਰ ਆਪਣਾ ਬਲੱਡ ਡੋਨੇਟ ਕਰੋ। ਤੁਹਾਡਾ ਇੱਕ ਬਲੱਡ ਡੋਨੇਟ ਕੀਤਾ ਹੋਇਆ ਚਾਰ ਜਣਿਆਂ ਦੀ ਜ਼ਿੰਦਗੀ ਬਚਾ ਸਕਦਾ ਜੀ।
ਜੇ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ, ਜ਼ਿਆਦਾਤਰ ਨੌਜਵਾਨਾਂ ਦੇ ਵਿੱਚ ਖੂਨ ਜਿਹੜਾ ਪਾਣੀ ਹੋਇਆ ਪਿਆ ਵਾ, ਕਿਉਂਕਿ ਨਸ਼ੇ ਕਰਦੇ ਆ, ਕਿੱਦਾਂ ਦੇਖਦੇ ਹੋ?
ਬਿਲਕੁਲ, ਇਹ ਨਸ਼ਿਆਂ ਦਾ ਦਲਦਲ ਬਹੁਤ ਹੀ ਵੱਡੇ ਪੱਧਰ ਤੇ ਫੈਲਿਆ ਹੋਇਆ ਸਾਡੀ ਨੌਜਵਾਨੀ ਦੇ ਵਿੱਚ ਖਾਸ ਕਰਕੇ, ਤੇ ਸਾਨੂੰ ਚਾਹੀਦਾ ਵਾ ਵੀ ਇਹੋ ਜਿਹੇ ਕੈਂਪ ਥਾਂ ਥਾਂ ਤੇ ਲਵਾ ਕੇ ਨੌਜਵਾਨਾਂ ਨੂੰ ਜਿਹੜੇ ਭਟਕੇ ਹੋਏ ਨੇ, ਨਸ਼ੇ ਦੇ ਦਲਦਲ ਵਿੱਚ ਫਸੇ ਹੋਏ ਨੇ ਜਿਹੜੇ, ਉਹਨਾਂ ਨੂੰ ਬਾਹਰ ਕੱਢਿਆ ਜਾਏ, ਉਹਨਾਂ ਨੂੰ ਸਹੀ ਰਾਹ ਤੇ ਪਾਇਆ ਜਾਏ। ਤੇ ਮੈਂ ਹਰ ਇੱਕ ਨੂੰ ਅਪੀਲ ਕਰਦਾ ਕਿ ਤਿੰਨ ਮਹੀਨੇ ਬਾਅਦ ਜਿਹਦਾ ਖੂਨ ਸੰਘਣਾ ਵਾ, ਕੋਲੇਸਟ੍ਰੋਲ ਵਧਿਆ ਵਾ, ਬਲੱਡ ਪ੍ਰੈਸ਼ਰ ਵੱਧਦਾ ਵਾ, ਉਹਨੂੰ ਤਿੰਨ ਮਹੀਨੇ ਬਾਅਦ ਜ਼ਰੂਰ ਡੋਨੇਟ ਕਰਨਾ ਚਾਹੀਦਾ।
ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਸਾਰੇ ਆਪਣੇ ਵੀਰਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਸਾਰੇ ਹੁੰਮ ਹੁਮਾ ਕੇ ਇੱਥੇ ਯੂਨੀਵਰਸਿਟੀ ਮੇਨ ਗੇਟ ਤੇ ਪਹੁੰਚੋ ਤੇ ਆਪਾਂ ਬਲੱਡ ਬੈਂਕ ਦੀਆਂ ਰੌਣਕਾਂ ਹੋਰ ਵਧਾਈਏ ਤੇ ਹੋਰ ਦਾਨ ਕਰੀਏ। ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਅੱਗੇ ਅਸੀਂ ਦੱਸ ਚੁੱਕੇ ਹਾਂ ਸਾਰਾ ਵੀ ਇੱਥੇ ਯੂਨੀਵਰਸਿਟੀ ਮੇਨ ਗੇਟ ਤੇ ਬਲੱਡ ਕੈਂਪ ਲੱਗਾ ਆ ਆਜ਼ਾਦ ਦਲ ਸਟੂਡੈਂਟ ਯੂਨੀਅਨ ਜਥੇਬੰਦੀ ਵੱਲੋਂ, ਨਾਲ ਭਾਈ ਘਨਈਆ ਜੀ ਐਨਜੀਓ ਵੱਲੋਂ। ਇੱਥੇ ਬਹੁਤ ਇਹਨਾਂ ਦਾ ਮਤਲਬ ਸਤਿਕਾਰਯੋਗ ਨੇ, ਸਾਡੇ ਵੱਡੇ ਨੇ, ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ ਆਪਾਂ ਵੀ ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ ਸਾਡੇ ਨਾਲ ਕੈਂਪ ਲਾਉਣ ਦੇ ਵਿੱਚ। ਬਾਕੀ ਸਾਰੇ ਅਸੀਂ ਡਾਕਟਰਾਂ ਦੀ ਟੀਮ ਦਾ, ਆਪਣੇ ਪੁਲਿਸ ਮੁਲਾਜ਼ਮ ਦਾ ਮਗਰ ਜੋ ਸਾਡੇ ਨਾਲ ਸਵੇਰ ਤੋਂ ਲੱਗੇ ਹੋਏ ਨੇ, ਸਾਰਿਆਂ ਦਾ ਹੀ ਧੰਨਵਾਦ ਕਰਦੇ ਆ। ਤੇ ਆਪਣੇ ਡੋਨਰ ਨੇ ਜਿਹੜੇ, ਇਹਨਾਂ ਦਾ ਵੀ ਬਹੁਤ ਅਸੀਂ ਵੱਡੇ ਤੌਰ ਤੇ ਧੰਨਵਾਦ ਕਰਦੇ ਆ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਅੱਗੇ ਲੱਗੇ ਖੜੇ ਹੋਏ ਨੇ। ਤੇ ਬਸ ਹਾਂਜੀ, ਬਹੁਤ ਮਤਲਬ ਉਚੇਚੇ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਗੁਲਸ਼ਨ ਭਾਟੀਆ ਅੰਕਲ ਜੀ ਸਾਡੇ ਵੱਡੇ ਨੇ ਤੇ ਜਗਜੀਤ ਭਾਜੀ ਹੁਣੀ ਸਾਡੇ ਨਾਲ, ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਦਿੱਤਾ ਵੱਡੇ ਤੌਰ ਤੇ ਸਾਡਾ, ਬਹੁਤ ਧੰਨਵਾਦ ਕਰਦੇ ਨੇ। ਉਹ ਇਸ ਵਕਤ ਇੰਗਲੈਂਡ ਨੇ, ਉੱਦਾਂ ਉਹਨਾਂ ਨੇ ਆਉਣਾ ਸੀਗਾ ਪਹਿਲਾਂ, ਉਹ ਕਹਿੰਦੇ ਸੀਗੇ ਜਿੱਦਾਂ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਪ੍ਰੋਗਰਾਮ ਹੋ ਜਾਏ, ਪਰ ਸਾਡੇ ਕੋਈ ਮਤਲਬ ਕੁਛ ਗੱਲਾਂ ਕਰਕੇ ਸਾਡਾ ਨਹੀਂ ਉਦੋਂ ਬਣ ਸਕੀ ਗੱਲ, ਤੇ ਉਹ ਫਿਰ ਹੁਣ ਯੂਕੇ ਪਹੁੰਚੇ ਹੋਏ ਨੇ, ਉੱਥੋਂ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਲਾਇਆ ਗਿਆ ਗੁਰੂ ਨਾਨਕ ਦੇਵ ਦੇ ਨਜ਼ਦੀਕ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਮੈਂ ਨਾਮ
ਅੱਜ ਅਹ, ਪਹਿਲੇ ਤਾਂ ਆਹ ਸਾਰੇ ਨਾਲ ਮੇਰੇ ਅਹ, ਜਿਹੜੇ ਸਟੂਡੈਂਟ ਹੈਗੇ ਆ, ਅਹ, ਆਜ਼ਾਦ ਵਿਦਿਆਰਥੀ ਜਥੇਬੰਦੀ, ਇਹ ਵਧਾਈ ਦੇ ਪਾਤਰ ਆ ਕਿ ਇਹਨਾਂ ਨੇ ਆਪਣੀ ਆਰਗੇਨਾਈਜੇਸ਼ਨ ਦੀ ਜਿਹੜੀ ਸ਼ੁਰੂਆਤ ਆ ਇੱਕ ਨੇਕ ਕੰਮ ਤੋਂ ਕੀਤੀ ਆ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਇੱਕ ਵਾਰੀ ਜਦੋਂ ਬੰਦਾ ਬਲੱਡ ਡੋਨੇਟ ਕਰਦਾ ਤਾਂ ਉਹ ਤਿੰਨ ਜ਼ਿੰਦਗੀਆਂ ਬਚਾ ਕੇ ਤੇ ਉਹਨਾਂ ਦੀ ਰੱਖਿਆ ਕਰਦਾ, ਤੇ ਇਹਨਾਂ ਨੇ ਅੱਜ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਤਾਂ ਅਸੀਂ ਭਾਈ ਘਨਈਆ ਆਰਗੇਨਾਈਜੇਸ਼ਨ ਕਾਦੀਆਂ ਤੋਂ ਉਚੇਚੇ ਤੌਰ ਤੇ ਇਹਨਾਂ ਦਾ ਮਾਰਗਦਰਸ਼ਨ ਕਰਨ ਵਾਸਤੇ ਇੱਥੇ ਆਏ ਆ, ਤਾਂ ਕਿ ਜਿਹੜੇ ਬੱਚੇ ਚੰਗੇ ਕੰਮ ਕਰਦੇ ਆ ਅਸੀਂ ਉਹਨਾਂ ਦੇ ਸਾਥੀ ਆ, ਤੇ ਭਵਿੱਖ ਵਿੱਚ ਵੀ ਜੇ ਇਹਨਾਂ ਨੂੰ ਕੋਈ ਲੋੜ ਪਊਗੀ ਤਾਂ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਤਾਂ ਮੈਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਆ ਤੇ ਡੋਨਰ ਦਾ ਵੀ ਧੰਨਵਾਦ ਕਰਦਾ, ਡਾਕਟਰਾਂ ਦੀ ਟੀਮ ਦਾ ਵੀ ਸਾਰੇ ਧੰਨਵਾਦ ਕਰਦਾ।
ਸਰ, ਜੇ ਦੇਖਿਆ ਜਾਵੇ ਨਸ਼ੇ ਦੀ ਮਾਰ ਨਾਲ ਨੌਜਵਾਨ ਪੀੜ੍ਹੀ ਦਾ ਜਿਹੜਾ ਖੂਨ ਪਾਣੀ ਹੋਇਆ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਸ਼ੁਰੂ ਤੋਂ ਹੀ ਦੇਖ ਲਓ ਤੁਸੀਂ ਕਿ ਹਰ ਚੀਜ਼ ਦਾ ਨੈਗੇਟਿਵ ਤੇ ਪੋਜ਼ਿਟਿਵ ਹੈ। ਜਿੱਥੇ ਚੰਗਿਆਈ ਹੈ ਉੱਥੇ ਬੁਰਾਈ ਵੀ ਹੈਗੀ ਹੈ, ਇਹ ਨਾਲ ਨਾਲ ਹੀ ਚੱਲਣੀ ਹੈ। ਰੋਗ ਹੈ ਤਾਂ ਸੁੱਖ ਵੀ ਹੈ, ਸੁਖੀ ਹੈ ਤਾਂ ਦੁਖੀ ਵੀ ਹੈ। ਤਾਂ ਇਸ ਕਰਕੇ ਜਿਹੜਾ ਜਿਹੜਾ ਜੋ ਜੋ ਕੰਮ ਹਿੱਸੇ ਕਿਸੇ ਨੇ ਲਾਇਆ ਰੱਬ ਨੇ, ਉਹ ਆਪੋ ਆਪਣੇ ਕੰਮੇ ਚੱਲੀ ਜਾਂਦਾ। ਅਸੀਂ ਆਪਣੀ ਨੇਕੀ ਕਰੀਏ ਤੇ ਜੇ ਅਸੀਂ ਇੱਕ ਨੇਕ ਕੰਮ ਕਰਦੇ, ਜੇ ਸਾਡੇ ਨਾਲ ਇੱਕ ਬੰਦਾ ਵੀ ਚੱਲ ਪੈਂਦਾ ਤੇ ਸਮਝੋ ਗੁਰੂ ਨਾਨਕ ਪਾਤਸ਼ਾਹ ਵੀ ਭਾਈ ਮਰਦਾਨਾ ਨੂੰ ਲੈ ਕੇ ਇਕੱਲੇ ਚੱਲੇ ਸੀਗੇ ਤੇ ਇੱਕ ਸ੍ਰਿਸ਼ਟੀ ਦੀ ਰਚਨਾ ਕਰ ਗਏ, ਉਹ ਸਾਨੂੰ ਚੰਗਾ ਮਾਰਗਦਰਸ਼ਨ ਕਰ ਗਏ ਤੇ ਅਸੀਂ ਉਹਨਾਂ ਦੇ ਮਾਰਗਦਰਸ਼ਨ ਤੇ ਚੱਲਦੇ ਹੋਏ ਤੇ ਅੱਜ ਦਾ ਇਹ ਕਾਰਗਿਲ ਆਰਗੇਨਾਈਜੇਸ਼ਨ ਵੱਲੋਂ ਜਿਹੜਾ ਕੈਂਪ ਦਾਨ ਹੈ, ਜਿਹੜਾ ਖੂਨਦਾਨ ਕੈਂਪ ਆ, ਉਹ ਲਗਾਇਆ।
ਜਿਹੜਾ ਆਜ਼ਾਦ
ਨੌਜਵਾਨ ਪੀੜ੍ਹੀ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਜਿਹੜੇ ਚੰਗੇ ਕੰਮ ਹੈਗੇ ਆ, ਆਪਣੀ ਵਿੱਦਿਆ ਲਓ, ਲੜਾਈ ਝਗੜੇ ਤੋਂ ਦੂਰ ਰਹੋ ਔਰ ਬਲੱਡ ਡੋਨੇਸ਼ਨ ਕਰੋ, ਕਿਸੇ ਗਰੀਬ ਦੀ ਮਦਦ ਕਰੋ। ਜਿੱਥੇ ਵੀ ਤੁਹਾਨੂੰ ਕੋਈ ਤੁਹਾਡੀ ਲੋੜ ਮਦਦ ਕਰਦੀ ਹੈ ਤਾਂ ਉੱਥੇ ਬੇਝਿਜਕ ਮਦਦ ਕਰੋ, ਰੱਬ ਤੁਹਾਡੀ ਵੀ ਮਦਦ ਕਰੇਗਾ।
ਆਜ਼ਾਦ ਵਿਦਿਆਰਥੀ ਜਥੇਬੰਦੀ ਜਿਸ ਤਰ੍ਹਾਂ ਦੀ ਅੱਗੇ ਵੱਧ ਚੜ੍ਹ ਕੇ ਆਈ ਹੈ, ਤਾਂ ਤੁਹਾਨੂੰ ਲੱਗਦਾ ਕਿ ਹੋਰ ਜਥੇਬੰਦੀਆਂ ਨੂੰ ਵੀ ਇਹੋ ਜਿਹਾ ਅੱਗੇ ਆਉਣਾ ਚਾਹੀਦਾ ਹੈ ਜਿੱਥੇ ਉਪਰਾਲੇ?
ਬਿਲਕੁਲ ਜੀ, ਮੈਨੂੰ ਲੱਗਦਾ ਕਿ ਜਿੱਥੇ ਜਿੱਥੇ ਵੀ ਕੋਈ ਜਥੇਬੰਦੀਆਂ ਹੈਗੀਆਂ, ਸਾਰੇ ਆਪਣੇ ਵੱਲੋਂ ਚੰਗੇ ਉਪਰਾਲੇ ਕਰਦੀਆਂ ਨੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ ਸਾਰੀ ਯੂਨੀਵਰਸਿਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।